ਇਹ ਸੁਸਾਇਡ ਜੀ ਮਤਲਬ ਇਹਨਾਂ ਸਹਰਿਆਂ ਵੱਲੋਂ ਇਹਨੂੰ ਡਿਪਰੈਸਟ ਕੀਤਾ ਜਾਂਦਾ ਜੀ ਮਤਲਬ ਇਹ ਇਹਦੀ ਸਸਦਾ ਮਤਲਬ ਜਦੋਂ ਦਾ ਆ ਤੇ ਗਿਆ ਇਹ ਇਹਨੂੰ ਪਹਿਲਾਂ ਉਹਦੇ ਇੱਕ ਦਿਨ ਪਹਿਲਾਂ ਕਹਿੰਦੇ ਫੋਨ ਕਰਿਆ ਇਹ ਕਹਿੰਦਾ ਮੈਨੂੰ ਫੋਨ ਕੁਝ ਕਿਸੇ ਨੇ ਕਰਿਆ ਨਹੀਂਗਾ ਇਹ ਫਿਰ ਅਗਲੇ ਦਿਨ ਇਹਨੂੰ ਮਤਲਬ ਜਦੋਂ ਉੱਥੇ ਗਿਆ ਇਨ ਮਾਲਵਾ ਤੋਂ ਪਈ ਇਹ ਨਾਲ ਹੋਈ ਆ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਇਹਨੂੰ ਗਾਲਾਂ ਗੋਲਾਂ ਕੱਢੀਆਂ ਗਈਆਂ ਵੀ ਤੂੰ ਰਾਤ ਦਾ ਪਹੁੰਚਿਆ ਨਹੀਂ ਹੈ ਕਹਿੰਦਾ ਮੈਨੂੰ ਕਿਸੇ ਨੂੰ ਦੱਸੀ ਦੱਸਿਆ ਨਹੀਂਗਾ ਰਾਤ ਦਾ ਤੇ ਭੋਗ ਤੇ ਵੀ ਇਹਦੇ ਨਾਲ ਦੁਰਵਿਵਹਾਰ ਹੋਇਆ ਉੱਥੇ ਉਹ ਇਹਦਾ ਸਹੁਰੇ ਵੱਲੋਂ ਇਹਦੇ ਮਾਮੇ ਦੇ ਮੁੰਡਿਆਂ ਵੱਲੋਂ ਤੇ ਇਹਦੀ ਘਰ ਵਾਲੀ ਵੱਲੋਂ ਇਹਨੂੰ ਬਹੁਤ ਜ਼ਿਆਦਾ ਮਤਲਬ ਟਾਰਚਰ ਕੀਤਾ ਜਾਂਦਾ ਸੀ ਇਹਨਾਂ ਤਰੀਕੇ ਜ਼ਿਹੇ ਕਰਕੇ ਸੁਸਾਇਡ ਮੈਨੇ ਕੀਤਾ ਕਿੰਨੇ ਬੱਚੇ ਨੇ ਨਾਲ ਜਿਹੜੇ ਕਰ ਵਾਲੀ ਨਾਲ ਵੀ ਕੋਈ ਪੈਲਾ ਰੌਲਾ ਚੱਲਦਾ ਸੀ ਹਾਂਜੀ ਕਰ ਵਾਲੀ ਨਾਲ ਮਤਲਬ ਇੱਕ ਕਰੇਲੂ ਲੜਾਈ ਇकडे ਚੱਲ ਚੱਲੀ ਜਾਂਦਾ ਸੀ ਇਹਨਾਂ ਦਾ ਤੇ ਉਹਦੇ ਕਰਕੇ ਮਤਲਬ ਇੱਕ ਬੇਟਾ ਇਹਦੇ ਕੋਲ ਬੇਟੀ ਆ ਛੋਟੇ ਛੋਟੇ 8 ਸਾਲ ਦਾ ਬੇੜਾ 4 ਸਾਲ ਦੀ ਗੁੜੀ ਆ ਤੇ ਉਹ ਲੜਕੇ ਮਤਲਬ ਉੱਥੇ ਚਲੀ ਜਾਂਦੀ ਸਾਰੇ ਇਹ ਇੱਥੇ ਮਤਲਬ ਬਾਜੋਂ ਤੋਂ ਫੋਨ ਫੋਨ ਕਰਦਾ ਸੀ ਆਉਂਗੇ ਨਹੀਂ ਸੀ ਉੱਤੇ ਦੋ ਦੋ ਦਿਨ ਵਰਗੇ ਵੀ ਪਰ ਉਹ ਆਈ ਨਹੀਂ ਸੀ ਕਿਹਨੇ ਮੈਂ ਉੱਥੇ ਜਾਣਾ ਨਹੀਂਗਾ ਹੀ ਮੰਗ ਕਰਦੇ ਪਰਸਾ ਵੀ। ਰਸਵਾਸਨ ਤੋਂ ਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜਿਹੜੇ ਤਰੀਕੇ ਨਾਲ ਮਤਲਬ ਦਵਾਈ ਪੀਤੀ ਗਈ ਆ ਇੰਨਾ ਮਤਲਬ ਅੱਧਾ ਲੀਟਰ ਦਵਾਈ ਮੰਗ ਕੇ ਪੀ ਗਿਆ। ਮਤਲਬ ਇੰਨਾ ਜੀ ਦੁਖੀ ਸੀ ਇਹਨਾਂ ਤੋਂ। ਵੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਸਰ ਵੱਲੋਂ। ਮਾਮਾ ਜੀ ਦੇ ਮੇਰੇ ਇਹਨਾਂ ਦਾ ਨਾਮ ਬਲਵਿੰਦਰ ਸਿੰਘ ਜੀ। ਪਿੰਡ ਦੇ ਵਿੱਚ ਇਹਨਾਂ ਨੂੰ ਖਾਲਾ ਕਹਿੰਦੇ ਤੇ ਜੀ। ਤੇ ਇਹਨਾਂ ਨੇ ਮਤਲਬ ਕੀ ਆਪਣੇ ਘਰ ਵਾਲੀ ਨੂੰ ਮੈਸੇਜ ਵਗੈਰਾ ਕਰੇ ਤੇ ਦੱਸਿਆ ਕਿ ਮੈਂ ਦਵਾਈ ਪੀ ਲੂੰ ਮੈਂ ਮਰ ਜੂੰਗਾ। ਕਿ ਇਹਨਾਂ ਨੇ ਨਾ ਇਹ ਉੱਥੇ ਚਲੇ ਗਏ ਮੇਰੇ ਮਾਮਾ ਜੀ ਸੌਰੇ ਤੇ ਇਹਦੇ ਮਾਮਾ ਜੀ ਦੇ ਮੁੰਡੇ ਤੇ ਵੀਰੀ ਵੀਰੀ ਦੀ ਮੇਰੀ ਮਾਮੀ ਜੀ ਦੇ ਉਹਨਾਂ ਨੇ ਇਹਦੇ ਨਾਲ ਹੱਥੋਂ ਪਾਈ ਕਰੀ ਤੇ ਇਹਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਤੇ ਨਾਲ ਕੀ ਇਹਨਾਂ ਨੇ ਕਿਹਾ ਵੀ ਇਹਨੂੰ ਸੁੱਕਾ ਨਾ ਜਾਣ ਦੇਣਾ ਜਿਹਨੂੰ ਮਾਰਨਾ ਤੇ ਮੇਰੇ ਮਾਮਾ ਜੀ ਦੇ ਬੇਟਾ ਤੇ ਆ ਸਾਹਮਣੇ ਇਹ ਮਤਲਬ ਕੀ ਪਿੱਛੇ ਖੜੇ ਤੇ ਇਹਨਾਂ ਨੇ ਸੁਣ ਲਈ ਸਾਰੀ ਗੱਲ ਤੇ ਫਿਰ ਕੀ ਇਹ ਜਦੋਂ ਮਾਮਾ ਜੀ ਇਧਰੋਂ ਆ ਗਏ ਉੱਥੋਂ ਨੰਗੇ ਆਏ ਜੀ ਜੇ ਦੋਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਘਰੇ ਆ ਕੇ ਫਿਰ ਬਾਅਦ ਚ ਦਵਾਈ ਪੀ ਲਈ ਤੇ 5 ਦਿਨ ਮਾਮਾ ਜੀ ਉੱਥੇ ਰੱਖੇ ਨੇ ਮਤਲਬ ਕਿ ਮੇਰੀ ਮਾਮੀ ਜੀ ਇੱਕ ਵਾਰ ਵੀ ਨਹੀਂ ਗਏ ਉੱਥੇ ਨਾ ਕਿਸੇ ਦਾ ਫੋਨ ਆਇਆ ਜੀ ਮਤਲਬ ਕਿ ਕੱਲ ਵੀ ਸਮਾਂ ਤੇ ਉਲਟੇ ਸਾਡੇ ਤੇ ਇਨਜਾਮ ਲਾ ਰਹੇ ਤੇ ਕਿ ਜਿਹੜਾ ਸਾਡੇ ਲਈ ਪੇਪਰ ਲਿਖ ਕੇ ਮਾਮਾ ਜੀ ਨੇ ਸਾਰੇ ਸਾਈਨ ਕਰੇ ਤੇ ਕੀ ਧਮਕੀਆਂ ਦੇ ਰਹੇ ਤੇ ਵੀ ਬਾਰ ਬਾਰ ਵੀ ਤੈਨੂੰ ਮਾਰ ਦਾਂਗਾ ਐ ਕਰਦਾਂਗੇ ਉਹਨਾਂ ਮਤਲਬ ਟੌਰਚਰ ਕਰਕੇ ਤਾਂ ਕਰਕੇ ਉਹਨੇ ਆਪਣੀ ਮਤਲਬ ਜਾਨ ਉਹ ਕਰ ਲਈ ਸਸਾਇਟੀ ਨੋਟ ਦੇ ਵਿੱਚ ਕੀ ਕਿਹਦਾ ਕਿਹਦਾ ਨਾਮ ਆ ਜਿਹੜਾ ਸਸਾਇਟੀ ਨੋਟ ਦੇ ਵਿੱਚ ਇਹ ਮਤਲਬ ਇੱਕ ਤਾਂ ਵੀਰੀ ਦਾ ਨਾਮ ਦੱਸਿਆ ਗਿਆ ਜਿਹਨੇ ਮਾਮਾ ਜੀ ਦਾ ਮੁੰਡਾ ਸੀ ਜੀ ਅਸੀਂ ਪਹਿਲਾਂ ਵੀ ਸੁਣਿਆ ਜੀ ਮਾਮਾ ਜੀ ਸਾਨੂੰ ਦੱਸਦੇ ਹੁੰਦੇ ਤੇ ਵੀ ਜਾਦੇ ਉਹੀ ਉਹ ਕਰਦਾ ਜੀ ਪੰਜੋਲੀ ਪਿੰਡ ਦਾ ਜੀ ਉਹ ਮਤਲਬ ਕਿ ਹਾਂ ਇਹ ਉਹ ਮਤਲਬ ਜਿਆਦਾ ਜਿਆਦਾ ਵੀ ਜਾਂਦਾ ਸੀ ਇਹਦੇ ਇਹਦੇ ਨੂੰ ਟੌਰਚਰ ਕਰਦੇ ਇਹਨੇ ਪਹਿਲਾਂ ਸਾਨੂੰ ਕੋਈ ਦੱਸਿਆ ਨਹੀਂ ਜਦੋਂ ਸਾਨੂੰ ਦੱਸਿਆ ਜੀ ਅਸੀਂ ਫਿਰ ਉਹਦੀ ਮਤਲਬ ਪਤਾ ਕਰਿਆ ਜੀ ਵੀ ਇੱਥੇ ਦਾ ਜੀ ਮਤਲਬ ਬੇਟਰਾ ਦਾ ਠੇਕੇਦਾਰ ਹੈ ਇਹੋ ਬੰਦਾ ਕੋਈ ਤੇ ਤਾਂ ਕਰਕੇ ਉਹਨਾਂ ਦੀ ਵਜ੍ਹਾ ਨਾਲ ਮੇਰੇ ਮਾਮਾ ਦੀ ਡੈਥ ਹੋਈ ਹੈ ਜੀ ਅੱਗੇ ਵੀ ਇਹਨੂੰ ਤੰਗ ਪ੍ਰੇਸ਼ਾਨ ਕਰਦਾ ਹਾਂਜੀ ਅੱਗੇ ਵੀ ਤੰਗ ਪ੍ਰੇਸ਼ਾਨ ਵੀ ਰੌਲਾ ਚੱਲਦਾ ਸੀ ਘਰ ਵਾਲੀ ਨਾਲ ਵੀ ਪਹਿਲਾਂ ਜੀ ਘਰ ਵਾਲੀ ਮਤਲਬ ਕਿ ਬੱਚੇ ਤੇ ਜਿਹੜੇ ਜੀ ਇੱਕ ਦਾ 8 ਸਾਲ ਦਾ ਬੇਟਾ ਤੇ 4 ਸਾਲ ਦੀ ਬੇਟੀ ਸੀ ਜੀ ਜਿਹੜਾ ਜੀ ਬੇਟਾ ਤੇ ਮਤਲਬ ਬੇਟੀ ਉਹ ਉੱਥੇ ਹੀ ਪੜਦੇ ਤੇ ਜੀ ਸਰਾਂ ਨੇ ਸਕੂਲ ਦੇ ਵਿੱਚ ਜੀ ਮਾਮੇ ਜੀ ਆਉਂਦੇ ਤੇ ਉਹ ਕੱਲੇ ਆਉਂਦੇ ਤੇ ਮਤਲਬ ਮਤਲਬ ਕਿ ਬੇਟਾ ਬੇਟੀ ਨੂੰ ਨਹੀਂ ਰੇ ਲੈ ਕੇ ਆਉਂਦੇ ਤੇ ਉਹ ਉੱਥੇ ਰਹਿੰਦੇ ਤੇ ਘਰ ਵਾਲੀ ਸੰਸਕਾਰ ਤੇ ਪਹੁੰਚੀ ਸੰਸਕਰ ਤੇ ਜੀ ਮੈਨੂੰ ਤਾਂ ਦਿਖੀ ਨਹੀਂ ਹੈਗੀ ਜੀ ਪਹੁੰਚੀ ਨਹੀਂ ਵੈਸੇ ਜੀ ਆਏ ਨਹੀਂ ਜੀ ਹੁਣ ਤੁਸੀਂ ਦੇਖਿਆ ਜੂਰੇ ਬੱਚੇ ਆਏ ਤੇ ਜੀ ਬੱਚਿਆਂ ਦੇ ਅੱਖਾਂ ਚੋਂ ਅੰਜੂ ਨਹੀਂ ਆਇਆ ਕਿਉਂਕਿ ਬੱਚਿਆਂ ਨੂੰ ਜਦੋਂ ਪਤਾ ਹੀ ਨਹੀਂ ਮੇਰਾ ਬਾਪ ਕੌਣ ਆ ਜੀ ਜਦੋਂ ਬੱਚਿਆਂ ਨੂੰ ਸਾਰਾ ਪਤਾ ਹੋਊਗਾ ਵੀ ਮੇਰਾ ਬਾਪ ਇਹ ਆ ਬੇਟਾ ਹੁਣ 8 ਸਾਲ ਦਾ ਜੀ 8 ਸਾਲ ਦਾ ਛੋਟਾ ਬੱਚਾ ਨਹੀਂ ਹੁੰਦਾ ਜੀ ਉਹਨੂੰ ਮਤਲਬ ਸਾਰਾ ਕੁਝ ਪਤਾ ਜੀ ਜਿਹੜਾ ਕੁਝ ਉਹਨਾਂ ਨੂੰ ਸਿਖਾਇਆ ਉਹ ਕੁਝ ਉਹਨਾਂ ਨੇ ਆ ਕੇ ਵੀਰੇ ਬੱਚਿਆਂ ਨੇ ਕਰਿਆ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ ਜੀ ਮਤਲਬ ਇੱਕ ਤਾਂ ਸਹੁਰਾ ਸਾਹਿਬ ਤੇ ਇਹਨਾਂ ਦੇ ਇੱਕ ਇਹਨਾਂ ਦੀ ਸੱਸ ਦੀ ਸਾਸੇ ਦੀ ਡੈਥ ਹੋ ਗਈ ਸੀ ਜੀ ਮ ਪਰਸਾਨੀ ਦੇ ਕਾਰਨ ਨੇ ਆਪਾਂ ਮੰਨ ਸਕਦੇ ਇਹਨੂੰ ਜਿਹੜਾ ਸੈਲਫ ਸੈਕ੍ਰੀਡ ਕੀਤਾ ਹਾਂਜੀ ਪਰਸਾਨੀ ਦਾ ਕਾਰਨ ਹੈ ਜੀ ਉਹਨਾਂ ਨੇ ਮਤਲਬ ਕਿ ਬਾਅਦ ਚ ਦਵਾਈ ਪੀ ਕੇ ਮੇਰੀ ਮਾਸੀ ਜੀ ਨੂੰ ਫੋਨ ਕਰਿਆ ਮਾਮਾ ਜੀ ਨੇ ਵੀ ਮੈਂ ਉਹਨਾਂ ਕਰਕੇ ਦਵਾਈ ਪੀ ਲਈ ਬਹੁਤ ਦੁਖੀ ਤੇ ਜੀ ਮੇਰੇ ਮਤਲਬ ਮੇਰੇ ਮਾਮਾ ਜੀ ਤੇ ਕਈ ਮਡੌੜ ਤੋਂ ਉਹਨਾਂ ਨੂੰ ਉਹਨਾਂ ਨੇ ਮਿਲੇ ਉੱਥੇ ਰੋਟੀ ਦੇ ਬਲਾਂ ਦੇ ਉਹਨਾਂ ਨੇ ਉਹਨੂੰ ਦੱਸਿਆ ਵੀ ਮੈਂ ਬਹੁਤ ਦੁਖੀ ਹਾਂ ਮੰਗੇ ਸਾਡੀ ਪ੍ਰਸ਼ਾਸਨ ਤੋਂ ਇਹ ਸਾਨੂੰ ਇਨਸਾਫ ਚਾਹੀਦਾ ਜੀ ਮਤਲਬ ਕਿ ਜਿਹੜਾ ਵੀਰੀ ਹੈ ਜੀ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਦੇ ਤੇ ਪਰਚਾ ਹੋਵੇ ਜੀ ਸਾਡੀ ਇਹੀ ਹੈ ਜੀ ਬਾਕੀ ਸੋਹਰਾ ਸਾਹਿਬ ਤੇ ਵੀ ਮਤਲਬ ਇਹਨਾਂ ਦੇ ਘਰ ਵਾਲੀ ਤੇ ਵੀ ਹੋਣੀ ਚਾਹੀਦੀ ਹੈ ਜੀ ਗੱਲ ਬਈ ਹੁਣ ਤੁਸੀਂ ਮੰਨ ਕੇ ਚੱਲੋ ਸਰ ਇੱਕ ਵਾਰ ਵੀ ਨਹੀਂ ਜਨਾਨੀ ਆਈ ਜੀ ਨਾਲ ਦਾ ਹਸਪੀਟਲ ਚ ਆ ਜਦੋਂ ਮਤਲਬ ਬੰਦੇ ਦਾ ਘਰ ਆਲਾ ਪਿਆ ਹੋਵੇ ਹਸਪੀਟਲ ਚ ਡੈਥ ਹੋਈ ਵੀ ਆ ਜੀ ਫੇਰ ਵੀ ਨਹੀਂ ਪਹੁੰਚੇ ਹੈਗੇ ਜੀ ਹੁਣ ਪਤਾ ਜੀ ਵੀ ਉੱਥੇ ਡੈਥ ਆ ਜੀ ਕੱਲ ਕੱਲ ਵੀ ਸਵੇਰ ਦਾ ਪਤਾ ਦੀ ਜੀ ਬੰਦਾ ਮਰਦ ਘਾਟ ਦੇ ਵਿੱਚ ਤਾਂ ਪਹੁੰਚ ਸਕਦਾ ਜੀ ਮਰਦ ਘਾਟ ਚ ਵੀ ਨਹੀਂ ਪਹੁੰਚੇ ਹੈਗੇ ਜੀ ਮੇਨ ਸਵਾਲ ਤਾਂ ਸਾਡਾ ਹੈ ਜੀ ਸਾਨੂੰ ਪ੍ਰਗਾ ਸਿੰਘ ਪਿੰਡ ਨੂੰ ਲਵਾਣਾ ਮਾਡਲ ਟਾਉਨ ਦਾ ਸੀਗਾ ਇਸ ਰਾਣਾ ਪਿੰਡ ਮੂਲੀ ਪਰਥਾਣੇ ਚ ਪੈਂਦਾ ਉੱਥੇ ਵਿਆਹ ਹੋਇਆ ਸੀਗਾ ਇਹਦੇ ਸੱਸ ਦੀਨਾ ਡੈਥ ਹੋ ਗਈ ਸੀ ਤੇ ਇਹਦੇ ਘਰ ਵਾਲੀ ਕੁਲਦੀਪ Kaur ਉੱਥੇ ਗਈ ਹੋਈ ਸੀਗੀ ਇਹਨੇ ਕੌਲਕੌਲ ਕੀਤੀ ਹੋਣੀ ਇਹਨੇ ਫੋਨ ਨਹੀਂ ਚੱਕਿਆ ਹੈਗਾ ਜਿਸ ਦਿਨ ਡੈਥ ਹੋਈ ਇਹਦੀ 8 ਤਰੀਕ ਨੂੰ 9 ਤਰੀਕ ਨੂੰ ਉੱਥੇ ਗਿਆ ਉਹ ਵੀਰੀ ਸੀਗਾ ਉਹਦਾ ਪੰਜੂੜੀ ਦਾ ਮੁੰਡਾ ਉਹਦੇ ਮਾਮੇ ਦਾ ਰੜਕਾ ਉਹਦੇ ਘਰ ਵਾਲੀ ਦੀ ਦਾ ਉਹ ਜਾ ਕੇ ਉਹਨੂੰ ਬੁਰਾ ਭਲਾ ਬੋਲੇ ਥੱਪੜ ਥੁਪੜ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਾਅਦ ਦੇ ਵਿੱਚ ਇਹ ਆ ਕੇ ਇਹਨੇ ਆਪਣੇ ਘਰੇ 10 ਤਰੀਕ ਨੂੰ 10 12 ਨੂੰ ਇੱਕ ਸੁਸਾਇਡ ਨੋਟ ਲਿਖਦਾ ਉਹਦਾ ਲਿਖਦਾ ਵੀ ਮੈਂ ਤਾਂ ਤੰਗ ਆ ਕੇ ਵੀ ਆਪਣੀ ਉਹ ਬੇਇੱਜ਼ਤੀ ਕਰਤੀ ਮੇਰੀ ਉਹਦੇ ਕਰਕੇ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ ਹਾਂ ਤੇ ਉਹਨੇ ਪੋਇਜ਼ਨ ਪੂਜਨ ਖਾ ਲਈ ਸੀਗੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਸੀਗਾ 23 ਤਰੀਕ ਦਾ ਤੇ 25 ਤਰੀਕ ਨੂੰ ਉਹਦੀ ਉੱਥੇ ਡੈਥ ਹੋ ਗਈ ਦਰਾਨੇ ਲਾ ਆ ਜਾਣ ਤੇ ਉਹਦੀ ਇੱਕ ਛੂਸਾਇਡ ਨੋਟ ਦੇ ਆਧਾਰ ਤੇ ਉਹਦੀ ਮਦਰ ਨਸ਼ੱਤਰ ਕੌਰ ਵਾਈਫ ਆ ਪ੍ਰਗਾ ਸਿੰਘ ਦੇ ਬਿਆਨ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ 108 ਬੀ ਐਨ ਐਸ ਦੇ ਤਹਿਤ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਵੀ ਫੈਕਟ ਹੋਣਗੇ ਉਸ ਦੇ ਹਿਸਾਬ ਨਾਲ ਕਾਰਵਾਈਆਂ ਲਿਚ ਦਿੱਤੀਆਂ ਜਾਈਆਂ ਹੋਊਗੀ ਅੱਗੇ ਕਦਮ ਜਾਰੀ ਹਾਂਜੀ ਗ੍ਰਿਫਤਾਰੀ ਕੋਈ ਗ੍ਰਿਫਤਾਰੀ ਫਿਲਹਾਲ ਨਹੀਂ ਹੋ ਪੱਜਿਆ ਹੋਇਆ ਬੀਰੀ ਜਿਹੜਾ ਪੰਜੋਲੀ ਦਾ ਹੈਗਾ ਹਾਂਜੀ ਧਰਾਵਾਂ ਕੜੀਆਂ ਲੱਗੀਆਂ ਨਹੀਂ ਜੜੀਆਂ 108 ਬੀਐਨਐਸ